ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਲੋਕਾਂ ਦੇ ਨਾਲ, ਜਿਵੇਂ ਉਹਦੇ ਵਿੱਚ ਤੁਸੀਂ ਕਹਿ ਲਓ ਵੀ 51,000 ਰੁਪਈਆ ਜੋ ਰਾਸ਼ਨ ਸਕੀਮ ਹੈ ਹਨਾ, ਉਹ ਵਾਅਦਾ, ਜਾਂ 2500 ਰੁਪਈਆ ਜੋ ਪੈਨਸ਼ਨ ਦਾ ਸਰਕਾਰ ਨੇ ਵਾਅਦਾ ਕੀਤਾ ਸੀ ਦੇਣ ਦਾ, ਜਾਂ ਇਸ ਤੋਂ ਇਲਾਵਾ ਜਿਵੇਂ 2000 ਰੁਪਈਆ ਮਹੀਨਾ ਜਿਹੜਾ ਔਰਤਾਂ ਨੂੰ ਖਾਤੇ ਦੇ ਵਿੱਚ ਪੈਸੇ ਪਾਉਣ ਦਾ ਜਿਹੜਾ ਵਾਅਦਾ ਕੀਤਾ ਸੀ, ਮਤਲਬ ਉਹ ਵੀ ਜਿਹੜਾ ਸਰਕਾਰ ਨੇ ਉਹਨੂੰ ਪੂਰਾ ਨਹੀਂ ਕੀਤਾ। ਲੋਕਾਂ ਨੂੰ ਦੁੱਖ ਹੁੰਦਾ ਵੀ ਜਿਹੜੇ ਬਦਲਾਵ ਦਾ ਨਾਅਰਾ ਲੈ ਕੇ ਆਏ ਸੀਗੇ, ਇੱਕ ਚੰਗੇ ਬਦਲਾਵ ਦਾ ਕਹਿੰਦੇ ਸੀ ਵੀ ਅਸੀਂ ਚੰਗਾ ਬਦਲਾਵ ਹੈ, ਉਹ ਵੀ ਦੂਜਿਆਂ ਵਾਂਗੂ ਹੀ ਨਿਕਲੇ। ਉਹ ਵੀ ਦੂਜਿਆਂ ਵਾਂਗੂ ਜਿਹੜੇ ਹੈਗੇ ਸਰਮਾਏਦਾਰ ਹੈ, ਉਹਨਾਂ ਹੱਥ ਦੇਸ਼ ਵੇਚ ਰਹੇ ਹੈ, ਉਹਨਾਂ ਲਈ ਨੀਤੀਆਂ ਲਿਆ ਰਹੇ ਆ, ਵੀ ਲੋਕਾਂ ਸਾਡੇ ਲਈ ਇਹ ਵੀ ਕੁਝ ਨਹੀਂ ਕਰ ਰਹੇ। ਵੀ ਰਾਸ਼ਨ ਕਾਰਡ ਹੈ, ਰਾਸ਼ਨ ਕਾਰਡ ਦਾ ਬਹੁਤ ਵੱਡਾ ਮੁੱਦਾ ਹੈਗਾ। ਉਹਦੇ ਵਿੱਚ ਜਿਵੇਂ ਦੇਖੋ ਤੁਸੀਂ ਲੁਧਿਆਣੇ ਵੀ ਲੋਕ ਉੱਥੋਂ ਇਕੱਠਾ ਹੋ ਕੇ DC ਦਫ਼ਤਰ ਹੈ ਜਿਹੜਾ ਉੱਥੇ ਲੁਧਿਆਣਾ, ਉਹਨੂੰ ਮੰਗ ਪੱਤਰ ਦੇ ਕੇ ਆਏ ਆ, ਦੋ ਤਿੰਨ ਵਾਰ ਦੇ ਕੇ ਆਏ ਆ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਕੀਤਾ ਹੈ। ਕੀ ਜਿਹੜੀਆਂ ਮੰਗਾਂ ਨੇ ਤੁਹਾਡੀਆਂ, ਕਿਹੜੀਆਂ ਮੇਨ?
ਜਿੰਨੀਆਂ ਸਹੂਲਤਾਂ ਸਾਨੂੰ ਕੋਈ ਵੀ ਮਿਲ ਨਹੀਂ ਰਹੀ ਹੈਗੀ। ਦੇਖੋ, ਡਿਪੂਆਂ 'ਚ ਜਾਂਦੇ ਆ, ਉੱਥੇ ਸਾਨੂੰ ਬਹੁਤ ਪਰੇਸ਼ਾਨੀ ਆ ਤੇ ਕਾਟ ਕੱਟਦੇ ਆ, ਕਦੇ ਕਿਸੇ ਪਾਸੇ ਮਾਰ ਦਿੰਦੇ ਆ ਚੱਕ ਕੇ, ਕਦੇ ਕਿਸੇ ਪਾਸੇ ਮਾਰਦੇ ਆ। ਕੀ ਵਾਅਦੇ ਕੀਤੇ ਸੀ ਸਾਡੇ ਨਾਲ ਆਪਣੇ ਭਗਵੰਤ ਮਾਨ ਵੀਰ ਜੀ ਨੇ? ਕੀਤੇ ਸੀ ਕਿ ਵੀ ਅਸੀਂ ਬਦਲਾਅ ਕਰਿਆ, ਅਸੀਂ ਤੁਹਾਡੇ ਘਰ ਘਰ ਰਾਸ਼ਨ ਪਹੁੰਚਾਵਾਂਗੇ, ਤੁਹਾਡੇ ਅਸੀਂ ਘਰਾਂ ਦੇ ਵਿੱਚ ਦਾਲ, ਚੀਨੀ, ਆਟਾ ਸਾਰਾ ਸਮਾਨ ਭੇਜਾਂਗੇ। ਉਹ ਦਾਲ ਚੀਨੀ ਤਾਂ ਕੀ ਭੇਜਣੀ ਆ, ਉਹਨਾਂ ਨੇ 5 ਕਿਲੋ ਤੇ ਲਿਆ ਕੇ ਸਾਨੂੰ ਡਿਪੂ 'ਚ ਖੜ੍ਹਾਤਾ। ਵੀ ਬਾਕੀ ਸਾਡੇ ਬੱਚਿਆਂ ਨੂੰ ਸਹੂਲਤਾਂ ਪੜ੍ਹਾਈ ਵੱਲੋਂ, ਜੇ ਆਪਣੇ ਸਕੂਲਾਂ 'ਚ ਸਰਕਾਰੀਆਂ 'ਚ ਪੜ੍ਹਦੇ ਨੇ, ਉਹਨਾਂ ਨੂੰ ਡਿਸਪੈਂਸਰੀਆਂ ਸਕੂਲ ਦੇ ਵਿੱਚ ਜ਼ਰੂਰ ਦਵਾਈਆਂ ਦੀ ਕੇਅਰ ਕਰਨੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚੰਨਾ ਸਵਾਗਤ ਕਰਦਾ। ਲੋਕ ਏਕਤਾ ਕਮੇਟੀ ਵੱਲੋਂ ਆਪਣੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੱਥ ਦੇ ਵਿੱਚ ਉਹਨਾਂ ਦੇ ਤਖਤੀਆਂ ਫੜੀਆਂ ਹੋਈਆਂ ਨੇ, ਜਿਸ ਦੇ ਉੱਤੇ ਲਿਖਿਆ ਹੋਇਆ ਪਾਣੀ ਛੱਡਦੀ ਪੁਰਾਣੀ ਪਾਈਪ ਵਿੱਚੋਂ ਪਾਈਪ ਨਿਕਲਦਾ ਰਹਿੰਦਾ ਹੈ, ਜਾਂ ਕਮਿਊਨਿਟੀ ਸੈਂਟਰ ਵਿੱਚ ਫਰਸ਼, ਰਸੋਈ ਤੇ ਸਟੋਰ ਦੀ ਲੋੜ ਹੈ। ਕਈ ਤਰ੍ਹਾਂ ਦੀਆਂ ਅਜਿਹੀਆਂ ਮੰਗਾਂ ਨੂੰ ਲੈ ਕੇ ਸ਼ਹਿਰ ਦੇ ਵਿੱਚੋਂ ਜਿਹੜਾ ਹੈ ਪ੍ਰੋਟੈਸਟ ਕੀਤਾ ਗਿਆ। ਗੱਲਬਾਤ ਕਰ ਲੈਂਦੇ ਹਾਂ, ਮੇਨ ਮੰਗਾਂ ਕੀ ਨੇ ਉਹਨਾਂ ਦੀਆਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਸ਼ ਹੈ ਜੀ, ਟੈਕਸਟਾਈਲ ਹੌਜ਼ਰੀ ਕਾਮਗਾਰ ਯੂਨੀਅਨ ਦਾ ਜੋ ਪ੍ਰਧਾਨ। ਤੇ ਚਲੋ ਸਾਨੂੰ ਇਹ ਜਿਹੜਾ ਅੱਜ ਦਾ ਜਿਹੜਾ ਸੰਘਰਸ਼ ਹੈ ਸਾਡਾ, ਮਤਲਬ ਲੋਕ ਏਕਤਾ ਜਿਹੜੀ ਕਮੇਟੀ ਹੈ ਉਹਦੇ ਵੱਲੋਂ ਇਹ ਇਕੱਠ ਕੀਤਾ ਗਿਆ ਹੈਗਾ ਤੇ ਸਾਨੂੰ ਤਾਂ ਮੈਸੇਜ ਲੱਗਿਆ ਸੀਗਾ। ਤਾਂ ਜਿਵੇਂ ਜਿਹੜਾ ਇਹ ਇਲਾਕਾ ਹੈਗਾ ਨਾ, ਇਹ ਇਲਾਕੇ ਦੇ ਵਿੱਚ ਇਹ ਹੈ ਵੀ ਬਹੁਤ ਸਾਰੀਆਂ ਜਿਹੜੀਆਂ ਲੋਕਲ ਮੰਗਾਂ ਨੇ ਇੱਥੋਂ ਦੀਆਂ ਹਨਾ, ਜੋ ਮਤਲਬ ਲੋਕਾਂ ਨੂੰ ਲੱਗਦਾ ਵੀ ਹੋਣੀਆਂ ਚਾਹੀਦੀਆਂ ਨੇ, ਕੁਛ ਚੁੱਭਵੀਆਂ ਜਿਹੜੀਆਂ ਮੰਗਾਂ ਨੇ ਉਹ ਲੋਕਾਂ ਨੇ ਉਸ ਲਈ ਮਤਲਬ ਇਹ ਇਕੱਠ ਕੀਤਾ ਹੋਇਆ ਹੈਗਾ। ਹੁਣ ਤੁਸੀਂ ਦੇਖਦੇ ਹੋ ਵੀ ਇੱਥੇ ਜੋ ਕਮਿਊਨਿਟੀ ਸੈਂਟਰ ਹੈਗਾ, ਉਹਦੇ ਵਿੱਚ ਜੋ ਹਾਲ ਦੀ ਲੋੜ ਹੈ ਜਾਂ ਉਹਦੇ ਪਾਈਪ ਵਗੈਰਾ ਟੁੱਟੇ ਹੋਏ ਹੈਗੇ ਹਨਾ, ਜੋ ਫਰਸ਼ ਵਗੈਰਾ ਦੀ ਲੋੜ ਹੈ, ਮਤਲਬ ਇਸ ਤਰ੍ਹਾਂ ਦੀਆਂ ਜੋ ਮੰਗਾਂ ਨੇ ਹਨਾ ਉਹਨਾਂ ਲਈ, ਜਾਂ ਇਸ ਤੋਂ ਇਲਾਵਾ ਹੋਰ ਹੈ ਜਿਵੇਂ ਇਸ ਵਿੱਚ ਕੁਛ ਮੰਗਾਂ ਮਤਲਬ ਲੋਕ ਕਹਿੰਦੇ ਆ ਵੀ ਜਿਹੜੇ ਮਜ਼ਦੂਰ ਇਲਾਕੇ ਹੈ, ਕਿਰਤੀ ਆਬਾਦੀ ਹੈ, ਉੱਥੇ ਸੀਵਰੇਜਾਂ ਦਾ ਜੋ ਪ੍ਰਬੰਧ ਹੋਣਾ ਚਾਹੀਦਾ ਹੈ, ਹੈ ਨਾ, ਜਾਂ ਸਾਫ਼ ਜੋ ਪਾਣੀ ਹੈ, ਸਰਕਾਰੀ ਪਾਣੀ ਹੈ, ਉਹਦਾ ਪ੍ਰਬੰਧ ਹੋਣਾ ਚਾਹੀਦਾ ਹੈਗਾ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਸਕੂਲ ਹੈ, ਹੈ ਨਾ, ਉਹ ਖੋਲ੍ਹਣੇ ਜਾਣੇ ਚਾਹੀਦੇ ਆ ਅਤੇ ਉਹਨਾਂ ਦੇ ਵਿੱਚ ਅਧਿਆਪਕਾਂ ਦੀ ਜਿਹੜੀ ਗਿਣਤੀ ਹੈ ਉਹ ਪੂਰੀ ਹੋਣੀ ਚਾਹੀਦੀ ਹੈ, ਡਿਸਪੈਂਸਰੀਆਂ ਖੁੱਲ੍ਹਣੀਆਂ ਚਾਹੀਦੀਆਂ ਨਾ। ਇਸ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਲੈ ਕੇ ਜਿਹੜੇ ਅੱਜ ਤੁਸੀਂ ਦੇਖਦੇ ਹੋ ਵੀ ਇਹ ਜਿਹੜੇ ਸਾਰੇ ਲੋਕ ਹੈ, ਮੁਹੱਲੇ ਦੇ ਲੋਕ ਹੈ, ਇੱਥੇ ਪਹੁੰਚੇ ਹੋਏ ਹੈਗੇ। ਇਸ ਤੋਂ ਇਲਾਵਾ ਇੱਕ ਰੋਸ ਵੀ ਹੈ ਸਰਕਾਰ ਨਾਲ ਜਿਹੜਾ, ਕਿਉਂਕਿ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਲੋਕਾਂ ਦੇ ਨਾਲ, ਜਿਵੇਂ ਉਹਦੇ ਵਿੱਚ ਤੁਸੀਂ ਕਹਿ ਲਓ ਵੀ 51,000 ਰੁਪਈਆ ਜੋ ਰਾਸ਼ਨ ਸਕੀਮ ਹੈ, ਹੈ ਨਾ, ਉਹ ਵਾਅਦਾ, ਜਾਂ 2500 ਰੁਪਈਆ ਜੋ ਪੈਨਸ਼ਨ ਦਾ ਸਰਕਾਰ ਨੇ ਵਾਅਦਾ ਕੀਤਾ ਸੀ ਦੇਣ ਦਾ, ਜਾਂ ਇਸ ਤੋਂ ਇਲਾਵਾ ਜਿਵੇਂ 2000 ਰੁਪਈਆ ਮਹੀਨਾ ਜਿਹੜਾ ਔਰਤਾਂ ਨੂੰ ਖਾਤੇ ਦੇ ਵਿੱਚ ਪੈਸੇ ਪਾਉਣ ਦਾ ਜਿਹੜਾ ਵਾਅਦਾ ਕੀਤਾ ਸੀ, ਮਤਲਬ ਉਹ ਵੀ ਜਿਹੜਾ ਸਰਕਾਰ ਨੇ ਉਹਨੂੰ ਪੂਰਾ ਨਹੀਂ ਕੀਤਾ। ਅਤੇ ਲੋਕਾਂ ਦੇ ਵਿੱਚ ਇਹਦਾ ਵੀ ਰੋਸ਼ ਹੈ ਵੀ ਇਹਨਾਂ ਲੋਕਾਂ ਨੇ, ਇਹੀ ਲੋਕਾਂ ਨੇ ਇਹ ਸਰਕਾਰ ਦੇ ਉੱਤੇ ਜਦੋਂ ਇਹ ਆਏ ਸੀ ਵੀ ਅਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ, ਵੀ ਸਾਨੂੰ ਵੋਟਾਂ ਪਾਓ ਤੁਸੀਂ, ਅਸੀਂ ਬਦਲਾਵ ਕਰਾਂਗੇ, ਅਸੀਂ ਆਹ ਕਰਾਂਗੇ, ਬਹੁਤ ਸਾਰੇ ਵਾਅਦੇ ਕੀਤੇ ਸੀ। ਵੀ ਲੋਕਾਂ ਨੂੰ ਦੁੱਖ ਹੁੰਦਾ ਵੀ ਜਿਹੜੇ ਬਦਲਾਵ ਦਾ ਨਾਅਰਾ ਲੈ ਕੇ ਆਏ ਸੀਗੇ, ਇੱਕ ਚੰਗੇ ਬਦਲਾਵ ਦਾ ਕਹਿੰਦੇ ਸੀ ਵੀ ਅਸੀਂ ਚੰਗਾ ਬਦਲਾਵ ਹੈ, ਉਹ ਵੀ ਦੂਜਿਆਂ ਵਾਂਗੂ ਹੀ ਨਿਕਲੇ, ਹੈ ਨਾ। ਉਹ ਵੀ ਦੂਜਿਆਂ ਵਾਂਗੂ ਜਿਹੜੇ ਹੈਗੇ ਸਰਮਾਏਦਾਰ ਹੈ, ਉਹਨਾਂ ਹੱਥ ਦੇਸ਼ ਵੇਚ ਰਹੇ ਹੈ, ਉਹਨਾਂ ਲਈ ਨੀਤੀਆਂ ਲਿਆ ਰਹੇ ਆ, ਵੀ ਲੋਕਾਂ ਸਾਡੇ ਲਈ ਇਹ ਵੀ ਕੁਛ ਨਹੀਂ ਕਰ ਰਹੇ ਹੈਗੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜਿਵੇਂ ਲੋਕਾਂ ਦੀਆਂ ਮੰਗਾਂ ਨੇ, ਕੋਈ ਮੁੱਖ ਮੰਗ ਨਹੀਂ, ਜਿਵੇਂ ਹੁਣ ਦੇਖੋ ਵੀ ਰਾਸ਼ਨ ਕਾਰਡ ਹੈ, ਰਾਸ਼ਨ ਕਾਰਡ ਦਾ ਬਹੁਤ ਵੱਡਾ ਮੁੱਦਾ ਹੈਗਾ। ਉਹਦੇ ਵਿੱਚ ਜਿਵੇਂ ਦੇਖੋ ਤੁਸੀਂ ਲੁਧਿਆਣੇ ਵੀ ਲੋਕ ਉੱਥੋਂ ਇਕੱਠਾ ਹੋ ਕੇ DC ਦਫ਼ਤਰ ਹੈ ਜਿਹੜਾ ਉੱਥੇ ਲੁਧਿਆਣਾ, ਉਹਨੂੰ ਮੰਗ ਪੱਤਰ ਦੇ ਕੇ ਆਏ ਆ, ਦੋ ਤਿੰਨ ਵਾਰ ਦੇ ਕੇ ਆਏ ਆ। ਇਹਨਾਂ ਲੋਕਾਂ ਨੇ ਵੀ ਇਹ ਮੰਗ ਚੱਕੀ ਹੋਈ ਹੈਗੀ ਵੀ ਜਿਹੜਾ ਰਾਸ਼ਨ ਹੈਗਾ, ਸਰਕਾਰੀ ਰਾਸ਼ਨ ਹੈ, ਉਹ ਕਿੰਨੇ ਲੋਕਾਂ ਦਾ ਜਿਹੜਾ ਕੱਟ ਦਿੱਤਾ ਗਿਆ। ਵੀ ਉਹ ਹੋਣਾ ਤਾਂ ਇਹ ਚਾਹੀਦਾ ਸੀ ਕਿ ਵੀ ਸਰਕਾਰ ਨੂੰ ਵੀ ਲੋਕਾਂ ਦੇ ਜਿਹੜੇ ਗਰੀਬ ਮਜ਼ਦੂਰ ਆਬਾਦੀ ਹੈ, ਕਿਰਤੀ ਲੋਕ ਨੇ, ਉਹਨਾਂ ਦੇ ਰਾਸ਼ਨ ਕਾਰਡ ਬਣਾਉਣੇ ਚਾਹੀਦੇ ਸੀਗੇ, ਉਹਨਾਂ ਨੂੰ ਮੁਫਤ ਜਿਹੜਾ ਰਾਸ਼ਨ ਮੁਹੱਈਆ ਕਰਵਾਇਆ ਜਾਣਾ ਚਾਹੀਦਾ ਸੀਗਾ। ਪਰ ਉਲਟਾ ਜਿਹੜਾ ਸਰਕਾਰ ਹੈ ਕਿਰਤੀਆਂ ਦੇ ਰਾਸ਼ਨ ਜਿਹੜਾ ਕੱਟ ਰਹੀ ਹੈਗੀ, ਹੈ ਨਾ। ਤਾਂ ਇਸ ਤਰ੍ਹਾਂ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਹੈ ਵੀ ਜਿਵੇਂ ਜਿਹੜਾ ਰਾਸ਼ਨ ਹੀ ਹੈ, ਰਾਸ਼ਨ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਦਰਜ ਹੋਣੀਆਂ ਚਾਹੀਦੀਆਂ ਨੇ, ਜ਼ਰੂਰੀ ਚੀਜ਼ਾਂ ਦਰਜ ਹੋਣੀਆਂ, ਪਹਿਲਾਂ ਮਿਲਦੀਆਂ ਵੀ ਰਹੀਆਂ ਨੇ। ਲੋਕ ਦੱਸਦੇ ਆ ਵੀ ਪਹਿਲਾਂ ਸਾਬਣਾਂ ਵਗੈਰਾ, ਤੇਲ, ਕੱਪੜਾ ਇਹ ਵੀ ਮਿਲਦਾ ਹੁੰਦਾ ਸੀਗਾ। ਵੀ ਲੋਕ ਚਾਹੁੰਦੇ ਵੀ ਇਹ ਵੀ ਸਾਡੀ ਮੰਗ ਬਣਦੀ ਹੈ ਵੀ ਇਹ ਚੀਜ਼ਾਂ ਹੋਰ ਜਿਹੜੀਆਂ ਜ਼ਰੂਰੀ ਚੀਜ਼ਾਂ ਦਰਜ ਹੋਣੀਆਂ ਚਾਹੀਦੀਆਂ ਤੇ ਇਹਦੀ ਲਿਮਟ ਵੀ ਵਧਣੀ ਚਾਹੀਦੀ ਹੈ। ਇਹਨਾਂ ਕੁਝ ਮੰਗਾਂ ਲਈ ਜਿਹੜਾ ਇਕੱਠ ਕੀਤਾ ਗਿਆ ਹੈਗਾ ਵੀ ਅਸੀਂ ਤਾਂ ਕਿ ਜਿਹੜੀ ਆਪਣੀ ਆਵਾਜ਼ ਹੈ ਵੀ ਉਹ ਸਰਕਾਰ ਤੱਕ ਪਹੁੰਚਾਈਏ, ਵੀ ਸਾਡੀਆਂ ਆਹ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ ਜਲਦੀ ਤੋਂ ਜਲਦੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਦਰਾ ਜੀ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਕੀਤਾ ਹੈ, ਕੀ ਜਿਹੜੀਆਂ ਮੰਗਾਂ ਨੇ ਤੁਹਾਡੀਆਂ, ਕਿਹੜੀਆਂ ਮੇਨ ਮੰਗਾਂ ਹੈ?
ਮੰਗਾਂ ਤਾਂ ਜੀ ਸਾਡੀਆਂ ਇਹੀ ਨੇ, ਦੇਖੋ ਸਾਡੇ ਆਪਣੇ ਜਿੰਨੀਆਂ ਸਹੂਲਤਾਂ ਸਾਨੂੰ ਕੋਈ ਵੀ ਮਿਲ ਨਹੀਂ ਰਹੀ ਹੈਗੀ। ਦੇਖੋ ਡਿਪੂਆਂ 'ਚ ਜਾਂਦੇ ਹਾਂ, ਉੱਥੇ ਸਾਨੂੰ ਬਹੁਤ ਪਰੇਸ਼ਾਨੀ ਆ ਤੇ ਕਾਟ ਕੱਟਦੇ ਆ, ਕਦੇ ਕਿਸੇ ਪਾਸੇ ਮਾਰ ਦਿੰਦੇ ਆ ਚੱਕ ਕੇ, ਕਦੇ ਕਿਸੇ ਪਾਸੇ ਮਾਰਦੇ ਆ। 30 ਕਿਲੋ ਕਣਕ ਤੇ ਸਾਨੂੰ 5 ਕਿਲੋ ਕਣਕ ਤੇ ਸਾਨੂੰ ਆ ਗਈ। ਕੀ ਵਾਅਦੇ ਕੀਤੇ ਸੀ ਸਾਡੇ ਨਾਲ ਆਪਣੇ ਭਗਵੰਤ ਮਾਨ ਵੀਰ ਜੀ ਨੇ ਕੀਤੇ ਸੀ ਕਿ ਵੀ ਅਸੀਂ ਬਦਲਾਅ ਕਰਿਆ, ਅਸੀਂ ਤੁਹਾਡੇ ਘਰ ਘਰ ਰਾਸ਼ਨ ਪਹੁੰਚਾਵਾਂਗੇ, ਤੁਹਾਡੇ ਅਸੀਂ ਘਰਾਂ ਦੇ ਵਿੱਚ ਦਾਲ, ਚੀਨੀ, ਆਟਾ ਸਾਰਾ ਸਮਾਨ ਭੇਜਾਂਗੇ। ਉਹ ਦਾਲ ਚੀਨੀ ਤਾਂ ਕੀ ਭੇਜਣੀ ਆ, ਉਹਨਾਂ ਨੇ 5 ਕਿਲੋ ਤੇ ਲਿਆ ਕੇ ਸਾਨੂੰ ਡਿਪੂ 'ਚ ਖੜ੍ਹਾਤਾ, ਅੱਧੇ ਸਾਡੇ ਕਾਟ ਕੱਟਤੇ ਨੇ। ਇਹ ਨਹੀਂ ਦੇਖਦੇ ਹੈਗੇ ਵੀ ਕਿਸੇ ਦਾ ਕੋਈ ਗਰੀਬ ਆ ਜਾਂ ਅਮੀਰ ਆ।
ਗਰੀਬਾਂ ਦੇ ਕਾਰਡ ਕਿਉਂ ਕੱਟੇ ਜਾਂਦੇ ਆ, ਅਮੀਰਾਂ ਦੇ ਕਿਉਂ ਚੱਲਦੇ ਆ? ਹਾਂਜੀ, ਵੀ ਬਾਕੀ ਸਾਡੇ ਬੱਚਿਆਂ ਨੂੰ ਸਹੂਲਤਾਂ ਪੜ੍ਹਾਈ ਵੱਲੋਂ, ਜੇ ਆਪਣੇ ਸਕੂਲਾਂ 'ਚ ਸਰਕਾਰੀਆਂ 'ਚ ਪੜ੍ਹਦੇ ਨੇ, ਉਹਨਾਂ ਨੂੰ ਡਿਸਪੈਂਸਰੀਆਂ ਸਕੂਲ ਦੇ ਵਿੱਚ ਜ਼ਰੂਰ ਦਵਾਈਆਂ ਦੀ ਕੇਅਰ ਕਰਨੀ ਚਾਹੀਦੀ ਆ। ਜਿਹੜੇ ਬੱਚੇ ਆ ਬੜੇ ਇਲਾਜ ਆ ਉਹਨਾਂ ਦੇ, ਤੇ ਛੋਟੀਆਂ ਸਾਡੀਆਂ ਮਿਹਨਤ ਕਾਸ ਅਸੀਂ ਲੋਕ ਆ, ਗਰੀਬ ਲੋਕ ਹੈਗੇ ਆ। ਹਾਂਜੀ, ਤੇ ਬਾਕੀ ਦੇਖੋ ਵੀ ਦਿਹਾੜੀਦਾਰਾਂ ਸਾਰੇ ਹੀ, ਇਹਦੇ ਵਿੱਚ ਸਾਨੂੰ ਤਾਂ ਇਹੀ ਹੈ ਵੀ ਸਾਨੂੰ ਸਹੂਲਤਾਂ ਪੂਰੀਆਂ ਮਿਲਣੀਆਂ ਚਾਹੀਦੀਆਂ ਨੇ। ਕਮੇਟੀ ਦਫ਼ਤਰ ਜਾਓ, ਸਾਰੀਆਂ ਸਾਡੇ ਮੁਹੱਲੇ ਦੀਆਂ ਟਿਊਬਾਂ ਸਾਰੀਆਂ ਬੰਦ ਨੇ, ਕੋਈ ਵੀ ਸਾਡੀ ਕੇਅਰ ਨਹੀਂ ਹੋ ਰਹੀ। ਮਹੀਨਾ ਸਾਲ ਸਾਲ ਵੀ 6-6 ਮਹੀਨੇ ਲੰਘਦੇ ਆ, ਚੱਲਦੀਆਂ 2 ਦਿਨ ਚੱਲਦੀਆਂ, ਤੀਏ ਦਿਨ ਬੰਦ। ਦੇਖੋ ਜੀ, ਬੁੜੀਆਂ ਕੁੜੀਆਂ ਲੰਘਦੀਆਂ ਨੇ, ਕਿੰਨਾ ਮੁਸ਼ਕਲ ਆਉਂਦੀਆਂ ਨੇ, ਹਨੇਰੀਆਂ ਰਾਤਾਂ ਹਨੇਰੇ ਦੇ ਵਿੱਚ ਬੱਚੇ ਕਿੰਨੇ ਪਰੇਸ਼ਾਨ ਆ। ਹਾਂਜੀ, ਵੀ ਇਹ ਸਾਨੂੰ ਜ਼ਰੂਰ ਲੱਗਣੀਆਂ ਚਾਹੀਦੀਆਂ ਨੇ। ਤੇ ਬਾਕੀ ਜਿਹੜੀਆਂ ਬੱਚਿਆਂ ਨੂੰ ਸਹੂਲਤਾਂ ਬੀਬੀਆਂ ਦੇ ਜਿਹੜੇ ਦੱਸਿਆ ਸੀ ਉਹਨਾਂ ਨੇ ਭਗਵੰਤ ਮਾਨ ਸਿੰਘ ਜੀ ਨੇ ਵੀ ਅਸੀਂ 1000 ਰੁਪਇਆ ਮਹੀਨਾ ਬੁੜੀਆਂ ਕੁੜੀਆਂ ਨੂੰ ਪਾਵਾਂਗੇ, ਉਹਨਾਂ ਨੇ ਜੀ 1000 ਤਾਂ 1000 100 ਵੀ ਨਹੀਂ ਪਾਉਂਦੇ। ਜਿਨ੍ਹਾਂ ਨੂੰ 1500 2500 ਕਹਿੰਦੇ ਸੀ ਪੈਨਸ਼ਨ ਦੇਵਾਂਗੇ, 2500 ਦੀ ਬਜਾਏ ਸਾਨੂੰ 1500 ਮਿਲ ਰਹੀ ਆ। ਜਦੋਂ ਬੀਬੀਆਂ ਪੈਨਸ਼ਨਾਂ ਲੈਣ ਜਾਂਦੀਆਂ ਨੇ, ਉਹ 100 ਰੁਪਇਆ ਉੱਥੇ ਕੱਟ ਲੈਂਦੇ ਨੇ। ਉਹ ਕਿਉਂ ਕੱਟਦੇ ਨੇ ਜੀ? ਇਹ ਵੀ ਸਾਡਾ ਹੱਲ ਹੋਣਾ ਚਾਹੀਦਾ। ਹਾਂਜੀ, 1400 ਹੀ ਮਿਲਦਾ ਸਾਨੂੰ ਬੀਬੀਆਂ ਨੂੰ ਪੈਨਸ਼ਨਾਂ ਦਾ। ਅੱਧੀਆਂ ਬੀਬੀਆਂ ਨੂੰ ਪੈਨਸ਼ਨਾਂ ਲੱਗੀਆਂ ਨਹੀਂ ਹੋਈਆਂ, ਥੋੜ੍ਹੀ ਜਿਹੀ ਹਲੇ ਉਮਰ ਨਹੀਂ ਹੋਈ, ਪੈਨਸ਼ਨਾਂ ਨਹੀਂ ਲੱਗਣੀਆਂ, ਬਜ਼ੁਰਗਾਂ ਨੂੰ ਪੈਨਸ਼ਨਾਂ ਨਹੀਂ ਲੱਗੀਆਂ ਹੋਈਆਂ। ਹਾਂਜੀ, ਵੀ ਸਾਡੀਆਂ ਜਿਹੜੀਆਂ ਮੰਗ ਪੱਤਰ ਤਾਂ ਸਾਡੇ ਜ਼ਰੂਰ ਪੂਰੇ ਹੋ ਜਾਣੇ ਚਾਹੀਦੇ ਨੇ। ਇਸ ਕਰਕੇ ਅਸੀਂ ਇੱਥੇ ਤਹਿਸੀਲਦਾਰ ਸਾਹਿਬ ਪਹੁੰਚੇ ਸੀਗੇ ਵੀ ਸਾਡੀ ਇਹੀ ਬੇਨਤੀ ਆ ਵੀ ਸਾਨੂੰ ਦੁਬਾਰੇ ਭਾਰੀ ਸਟੈਪ ਚੱਕਣਾ ਪਊਗਾ, ਨਾ ਸਾਨੂੰ ਅਸੀਂ ਮੌਕਾ ਮਿਲੇ ਸਾਨੂੰ ਆਉਣ ਦਾ, ਨਹੀਂ ਤਾਂ ਫਿਰ ਅਸੀਂ ਵੱਡੇ ਪੱਧਰ ਤੇ ਅਸੀਂ ਵੱਡੇ ਇਕੱਠ ਵਿੱਚ ਵੱਡੇ ਕਾਫਲੇ 'ਚ ਆਵਾਂਗੇ, ਜ਼ਰੂਰ ਆਪਣੀ ਮੰਗ ਪੱਤਰ ਦੇ ਕੇ ਜਾਵਾਂਗੇ। ਜੈ ਜੋ।
ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਕਈ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਨੇ ਜਿਹੜੀਆਂ, ਚਾਹੇ ਉਹ ਮੁਹੱਲੇ ਦੀਆਂ ਮੰਗਾਂ ਹੋਣ, ਕਮਿਊਨਿਟੀ ਸੈਂਟਰ ਦੀਆਂ ਮੰਗਾਂ ਹੋਣ, ਜਿਸ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਹੈ ਅੱਜ ਕੀਤਾ ਗਿਆ ਹੈ। ਸ਼ਹਿਰ ਦੇ ਵਿੱਚੋਂ ਹੁੰਦੇ ਹੋਏ ਤਹਿਸੀਲਦਾਰ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣ ਦੇ ਲਈ ਇਹ ਜਥੇਬੰਦੀ ਜਿਹੜੀਆਂ ਨੇ ਉਹ ਪਹੁੰਚੀਆਂ ਸੀਗੀਆਂ ਤਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਲਦੀ ਤੋਂ ਜਲਦੀ ਮੰਨੀਆਂ ਜਾਣ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।